ਕੀ ਕਹਿਣਾ ਚਾਹੋਗੇ ਹੋ? ਅੱਜ ਗੋਲਡਨ ਟੈਂਪਲ ਪਹੁੰਚੇ ਆ।
ਅੱਜ ਅਸੀਂ 2026 ਜਿਹੜਾ ਉਹਦੀ ਸ਼ੁਰੂਆਤ ਹੋਈ ਹੈ, ਨਵਾਂ ਸਾਲ ਜਿਹੜਾ ਆਇਆ, ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਅਰਦਾਸ ਕਰਨਾ ਹੈ ਸਰਬੱਤ ਦੇ ਭਲੇ ਦੀ, ਪੂਰੀ ਦੁਨੀਆ ਦੇ ਅੰਦਰ ਸੁੱਖ ਸ਼ਾਂਤੀ ਰਵੇ, ਅਮਨ ਰਵੇ, ਜੰਗ ਵਾਲਾ ਸ਼ਬਦ ਜਿਹੜਾ ਉਹਦੀ ਹੋਂਦ ਹੀ ਖਤਮ ਹੋ ਜੇ, ਲੋਕਾਂ ਦਾ ਆਪਸੀ ਪਿਆਰ ਸਤਿਕਾਰ, ਲੋਕਾਂ ਦੇ ਕਾਰੋਬਾਰ, ਲੋਕਾਂ ਦੇ ਬੱਚੇ ਪੜ੍ਹਨ, ਚੰਗਾ ਪੜ੍ਹਨ, ਆਪਣੇ ਮਾਂ-ਬਾਪ ਦੇ ਨਾਲ ਆਪੋ ਆਪਣੇ ਦੇਸ਼ਾਂ ਦਾ, ਆਪਣੀਆਂ ਸਟੇਟਾਂ ਦਾ, ਆਪਣੇ ਜ਼ਿਲ੍ਹਿਆਂ ਦਾ, ਆਪਣੇ ਪਿੰਡਾਂ ਦਾ ਨਾਂ ਰੋਸ਼ਨ ਕਰਨ। ਔਰ ਇੱਕ ਅਰਦਾਸ ਇਹ ਵੀ ਕਰਨ ਆਇਆ ਕਿ ਪਿਛਲੇ ਸਾਲ ਜਿੱਦਾਂ ਦੇ ਹੜ੍ਹਾਂ ਵਾਲੀ ਆਫਤ ਲੈ ਕੇ ਆਏ ਸੀ, ਉਹ ਆਫਤ ਮੈਂ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਅਰਦਾਸ ਕਰਨੀ ਹੈ ਕਿ ਅੱਗੇ ਤੋਂ ਨਾ ਆਵੇ, ਇਸ ਸਾਲ 'ਚ ਵੀ ਨਾ ਆਵੇ, ਅੱਗੇ ਤੋਂ ਕਦੇ ਵੀ ਨਾ ਆਵੇ। ਔਰ ਹੜ੍ਹ ਪੀੜਤ ਜਿਹੜੇ ਜਿਨ੍ਹਾਂ ਦਾ ਬਹੁਤ ਨੁਕਸਾਨ ਹੋ ਗਿਆ ਸੀਗਾ, ਉਹਨਾਂ ਨੂੰ ਪਰਮਾਤਮਾ ਆਪਣੇ ਪੈਰਾਂ ਤੇ ਖੜੇ ਹੋਣ ਦਾ ਬਲ ਬਖਸ਼ੇ। ਉਹ ਉਸੇ ਤਰ੍ਹਾਂ ਹੀ ਜਿੱਦਾਂ ਪਹਿਲਾਂ ਉਹਨਾਂ ਦੇ ਪਰਿਵਾਰ ਸੀਗੇ, ਉਹਨਾਂ ਦੇ ਕਾਰੋਬਾਰ, ਉਹਨਾਂ ਦੀਆਂ ਫਸਲਾਂ, ਉਹਨਾਂ ਦਾ ਮਾਲ ਡੰਗਰ ਜਿਹੜਾ ਉਹ ਸਭ ਚੜ੍ਹਦੀ ਕਲਾ 'ਚ ਰਹਿਣ। ਹੜ੍ਹ ਪੀੜਤਾਂ ਵਾਸਤੇ ਵੀ ਅੱਜ ਅਰਦਾਸ ਕਰਨੀ।
ਧੰਨਵਾਦ।